ਹਾਂਜੀ ਪਿਆਰੇ ਵਿਦਿਆਰਥੀਓ, ਜੋ ਮੈਰੀਟੋਰੀਅਸ ਸਕੂਲਾਂ ਦੇ ਲਈ ਦੂਸਰੀ ਕਾਉਂਸਲਿੰਗ ਚੱਲ ਰਹੀ ਆ, ਉਸ ਸੰਬੰਧੀ ਅੱਜ ਲਾਸਟ ਦਿਨ ਸੀਗਾ ਤੇ ਤੁਹਾਨੂੰ ਦੱਸ ਦਈਏ ਵੀ ਕਿੱਥੇ ਸੀਟਾਂ ਫੁੱਲ ਫਿਲ ਹੋ ਚੁੱਕੀਆਂ ਨੇ ਤੇ ਕਿਹੜਾ ਸਕੂਲ ਆਗਾ ਜਿੱਥੇ ਹਜੇ ਵੀ ਸੀਟਾਂ ਜਿਹੜੀਆਂ ਬਾਕੀ ਨੇ। ਤੁਸੀਂ ਵੇਖ ਰਹੇ ਹੋਗੇ ਸਕਰੀਨ ਦੇ ਉੱਪਰ ਡਿਟੇਲ ਜਿਹੜੀ ਲੜਕਿਆਂ ਦੀ। ਅੱਜ ਦਾ ਜਿਹੜਾ ਲਾਸਟ ਸੀਨ ਲਿਆ ਆਪਾਂ, ਜਿਹੜੀਆਂ ਖਾਲੀ ਨੇ ਲੜਕਿਆਂ ਦੀਆਂ ਸੀਟਾਂ। ਅੰਮ੍ਰਿਤਸਰ ਦੇ ਵਿੱਚ ਕੋਈ ਸੀਟ ਬਾਕੀ ਨਹੀਂ ਹੈਗੀ ਜੀ, ਜ਼ੀਰੋ ਹੋ ਚੁੱਕੀਆਂ ਨੇ ਸਾਰੀਆਂ, ਮੈਡੀਕਲ, ਨਾਨ ਮੈਡੀਕਲ, ਕਮਰਸ ਦੇ ਵਿੱਚ। ਇਸੇ ਤਰ੍ਹਾਂ ਤੁਸੀਂ ਬਠਿੰਡਾ ਵੇਖ ਰਹੇ ਹੋ, ਬਠਿੰਡਾ ਵਿੱਚ ਵੀ ਸਾਰੀਆਂ ਜ਼ੀਰੋ ਹੋ ਚੁੱਕੀਆਂ ਨੇ ਜੀ, ਇੱਕ ਵੀ ਸੀਟ ਨਹੀਂ ਬਚੀ। ਇਸੇ ਤਰ੍ਹਾਂ ਫਿਰੋਜ਼ਪੁਰ ਦੇ ਵਿੱਚ ਵੀ ਕੋਈ ਵੀ ਸੀਟ ਦੇਖਣ ਨੂੰ ਨਹੀਂ ਮਿਲ ਰਹੀ। ਤੇ ਅੱਗੇ ਗੁਰਦਾਸਪੁਰ ਹੈ ਜਿਹੜਾ ਦੇਖਣ ਯੋਗ ਬਣਦਾਗਾ, ਇੱਥੇ ਵੈਰੀ ਇੰਪੋਰਟੈਂਟ ਜਿਹੜੀਆਂ ਸੀਟਾਂ ਪਈਆਂ ਨੇ ਹਜੇ ਵੀ। ਟੋਟਲ 20 ਸੀਟਾਂ ਨੇ, 11 ਮੈਡੀਕਲ ਦੇ ਲਈ ਪਈਆਂ ਨੇ, ਇੱਕ ਨਾਨ ਮੈਡੀਕਲ ਦੇ ਲਈ ਪਈ ਆ ਤੇ 8 ਕਮਰਸ ਦੇ ਲਈ ਪਈਆਂ ਨੇਗੀਆਂ। 20 ਸੀਟਾਂ ਜਿਹੜੀਆਂ ਲੜਕਿਆਂ ਦੀਆਂ ਹਜੇ ਵੀ ਗੁਰਦਾਸਪੁਰ ਦੇ ਵਿੱਚ ਜਿਹੜੀਆਂ ਪਈਆਂ ਨੇ, ਉਹ ਤੁਸੀਂ ਵੇਖ ਸਕਦੇ ਹੋਗੇ। ਤਲਵਾੜਾ ਜ਼ੀਰੋ ਹੋ ਚੁੱਕਿਆ ਜੀ, ਕੋਈ ਸੀਟ ਬਾਕੀ ਨਹੀਂ। ਜਲੰਧਰ ਜ਼ੀਰੋ ਹੋ ਚੁੱਕਿਆ ਜੀ, ਕੋਈ ਵੀ ਸੀਟ ਬਾਕੀ ਨਹੀਂ। ਲੁਧਿਆਣਾ ਵੀ ਜ਼ੀਰੋ ਹੈ ਜੀ, ਕੋਈ ਵੀ ਸੀਟ ਬਾਕੀ ਨਹੀਂ। ਪਟਿਆਲਾ ਦੇ ਵਿੱਚ ਕੋਈ ਵੀ ਸੀਟ ਬਾਕੀ ਨਹੀਂ, ਜ਼ੀਰੋ ਹੋ ਚੁੱਕਿਆ ਹੈਗਾ। SSA ਨਗਰ ਮੋਹਾਲੀ ਵਾਲਾ ਸਕੂਲ ਹੈ ਜਿਹੜਾ, ਇਹ ਵੀ ਜ਼ੀਰੋ ਹੋ ਚੁੱਕਿਆ ਜੀ, ਇੱਥੇ ਕੋਈ ਵੀ ਸੀਟ ਨਹੀਂ ਬਾਕੀ। ਤੇ ਸੰਗਰੂਰ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਨਾਲ ਕੋਈ ਵੀ ਸੀਟ ਜਿਹੜੀ ਬਾਕੀ ਦੇਖਣ ਨੂੰ ਨਹੀਂ ਮਿਲ ਰਹੀ। ਕੇਵਲ ਇੱਕੋ ਸਕੂਲ ਆ ਜਿਹੜਾ ਲੜਕਿਆਂ ਦੀਆਂ ਸੀਟਾਂ ਦਾ। ਦੂਸਰੀ ਕਾਉਂਸਲਿੰਗ ਦਾ ਰਾਊਂਡ ਅੱਜ ਖਤਮ ਹੋ ਚੁੱਕਿਆ ਗਾ ਤੇ ਸੀਟਾਂ ਦੇ ਜਿਹੜੀਆਂ ਬਾਕੀ ਬਚ ਰਹੀਆਂ ਨੇ ਗੁਰਦਾਸਪੁਰ ਦੇ ਵਿੱਚ 20, 11 ਮੈਡੀਕਲ, ਇੱਕ ਨਾਨ ਮੈਡੀਕਲ ਤੇ 8 ਕਮਰਸ। ਸਕਰੀਨ ਦੇ ਉੱਪਰ ਲਗਾਤਾਰ ਤੁਸੀਂ ਵੇਖ ਰਹੇ ਹੋ। ਅੱਗੇ ਆਪਾਂ ਜਾਣਦੇ ਹਾਂ ਲੜਕੀਆਂ ਦੀਆਂ ਸੀਟਾਂ ਕਿੱਥੇ ਕਿੱਥੇ ਖਾਲੀ ਰਹੀਆਂ। ਤੇ ਮੈਂ ਨਾਲ ਇਹ ਵੀ ਕਹਿ ਦਿਆਂ, ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਰੇਕ ਬੱਚੇ ਕੋਲੇ ਗੱਲ ਪਹੁੰਚੇ ਤੇ ਉਹਨੂੰ ਪਤਾ ਲੱਗਦਾ ਰਹੇ। ਜਦੋਂ ਵੀ ਕੋਈ ਅਪਡੇਟ ਆਉਂਦੀ, ਆਪਾਂ ਤੁਹਾਡੀ ਜਿਹੜੀ ਸੇਵਾ ਦੇ ਵਿੱਚ ਨਾਲ ਦੀ ਨਾਲ ਹਾਜ਼ਰ ਕਰ ਦਿਆ ਕਰਾਂਗੇ। ਅੱਗੇ ਹੈ ਅੰਮ੍ਰਿਤਸਰ ਦੇ ਵਿੱਚ ਕੋਈ ਵੀ ਸੀਟ ਜਿਹੜੀ ਬਾਕੀ ਨਹੀਂ ਹੈ। ਲੜਕਿਆਂ ਦੀਆਂ ਸੀਟਾਂ ਦੇਖ ਰਹੇ ਹਾਂ ਆਪਾਂ, ਜ਼ੀਰੋ ਹੋ ਚੁੱਕੀਆਂ ਨੇ ਜੀ, ਮੈਡੀਕਲ, ਨਾਨ ਮੈਡੀਕਲ ਸਟਰੀਮ। ਬਠਿੰਡਾ ਦੇ ਵਿੱਚ ਵੀ ਕਿਸੇ ਵੀ ਸਟਰੀਮ ਦੇ ਵਿੱਚ ਕੋਈ ਵੀ ਸੀਟ ਬਾਕੀ ਨਹੀਂ, ਜ਼ੀਰੋ ਹੋ ਚੁੱਕੀਆਂ ਨੇ। ਫਿਰੋਜ਼ਪੁਰ ਦੇ ਵਿੱਚ ਜਿਹੜਾ ਨੋਟ ਕਰਨ ਯੋਗ ਬਣਦਾ, ਟੋਟਲ ਤਿੰਨ ਸੀਟਾਂ ਬਚੀਆਂ ਨੇ, ਉਹ ਬਚੀਆਂ ਨੇ ਕਮਰਸ ਦੇ ਵਿੱਚ। ਮੈਡੀਕਲ ਵੀ ਜ਼ੀਰੋ ਆ, ਨਾਨ ਮੈਡੀਕਲ ਵੀ ਜ਼ੀਰੋ ਆ। ਗੁਰਦਾਸਪੁਰ ਦੇ ਵਿੱਚ 34 ਸੀਟਾਂ ਬਾਕੀ ਹੈ ਜੀ, ਸਿਰਫ ਤੇ ਸਿਰਫ ਕਮਰਸ ਦੇ ਵਿੱਚ। ਇਸੇ ਤਰ੍ਹਾਂ ਤਲਵਾੜਾ ਦੇ ਵਿੱਚ 8 ਸੀਟਾਂ ਬਾਕੀ ਆ, ਸਿਰਫ ਤੇ ਸਿਰਫ ਕਮਰਸ ਦੇ ਵਿੱਚ। ਜਲੰਧਰ ਵੀ ਜ਼ੀਰੋ ਹੋ ਚੁੱਕਿਆ ਜੀ, ਲੁਧਿਆਣਾ ਵੀ ਜ਼ੀਰੋ ਹੈ, ਕੋਈ ਸੀਟ ਬਾਕੀ ਨਹੀਂ। ਪਟਿਆਲਾ ਦੇ ਵਿੱਚ ਵੀ ਜ਼ੀਰੋ ਆ, ਕੋਈ ਵੀ ਸੀਟ ਬਾਕੀ ਨਹੀਂ ਗੀ। ਤੇ SSA ਨਗਰ ਮੋਹਾਲੀ ਵਿੱਚ ਵੀ ਕੋਈ ਵੀ ਸੀਟ ਬਾਕੀ ਨਹੀਂ। ਸੰਗਰੂਰ ਦੇ ਵਿੱਚ ਵੀ ਕੋਈ ਵੀ ਸੀਟ ਬਾਕੀ ਨਹੀਂ ਗੀ। ਸੋ ਇਸ ਤਰ੍ਹਾਂ ਦੇ ਨਾਲ ਜਿਹੜੀ ਜਾਣਕਾਰੀ ਵੱਧ ਤੋਂ ਵੱਧ ਵਿਦਿਆਰਥੀਆਂ ਨਾਲ ਸ਼ੇਅਰ ਕਰੀਏ, ਆਪਾਂ ਪਹੁੰਚਾਈਏ। ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਕ ਆਪਾਂ ਟੈਲੀਗ੍ਰਾਮ ਗਰੁੱਪ ਬਣਾਇਆ ਹੋਇਆ ਹੈਗਾ, Meritorious Students Help Group, search ਕਰਿਓ ਟੈਲੀਗ੍ਰਾਮ ਤੇ ਜਾ ਕੇ, ਉੱਥੇ ਸਾਰੇ ਮੈਰੀਟੋਰੀਅਸ ਸਕੂਲਾਂ ਦੇ ਬੱਚੇ ਜੋੜੇ ਹੋਏ ਨੇਗੇ। ਸੋ ਵੱਧ ਤੋਂ ਵੱਧ ਬੱਚਿਆਂ ਕੋਲੇ ਪਹੁੰਚਾਈਏ ਆਪਾਂ।